ਅਗਲੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਆਲੋਚਕਾਂ ਨੂੰ ਕਰਾਰਾ ਜਵਾਬ ਦਿੱਤਾ ਗਿਆ ਹੈ। ਅਕਾਲੀ ਆਗੂ ਅਰਸ਼ਦੀਪ ਸਿੰਘ ਕਲੇਰ ਨੂੰ ਨਿੰਦਕਾਂ ਦੀ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ। ਕਿਹਾ ਹੈ ਕਿ ਆਪ ਕੁਝ ਨਾ ਕਰਨ ਜੋਗੇ ਕੁਝ ਲੋਕ ਅਕਾਲੀ ਦਲ ਦੀ ਸੇਵਾ ਨੂੰ ਨਿੰਦਰ ਰਹੇ ਨੇ। ਸੋ ਅਕਾਲੀ ਦਲ ਖਿਲਾਫ ਫੋਕਾ ਭੰਡੀ ਪ੍ਰਚਾਰ ਕਰਕੇ ਸੋਹਣੀ ਸਿਆਸਤ ਕਰ ਰਹੇ ਨੇ। ਸੋ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਹੜ੍ਹ ਪੀੜਤਾਂ ਨੂੰ ਸਮਰਪਿਤ ਹੈ। ਸਰਕਾਰਾਂ ਹੜ੍ਹ ਪੀੜਤਾਂ ਨੂੰ ਸਮੇਂ ਸਿਰ ਰਾਹਤ ਦੇਣ ਦੇ ਵਿੱਚ ਨਾਕਾਮ ਰਹੀਆਂ ਨੇ। ਸੋ ਅਕਾਲੀ ਵਰਕਰਾਂ ਨੂੰ ਹੜ੍ਹ ਪੀੜਤਾਂ ਦੀ ਡਟ ਕੇ ਸੇਵਾ ਕਰਨ ਦੀ ਅਪੀਲ ਕੀਤੀ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ, ਕਰਾਰਾ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਸੋ ਵਿਰੋਧੀਆਂ ਨੂੰ। ਸੋ ਸਰਕਾਰਾਂ ਹੜ੍ਹ ਪੀੜਤਾਂ ਨੂੰ ਸਮੇਂ ਸਿਰ ਰਾਹਤ ਦੇਣ ਦੇ ਵਿੱਚ ਨਾਕਾਮ ਰਹੀਆਂ ਨੇ। ਅਕਾਲੀ ਵਰਕਰਾਂ ਨੂੰ ਉੱਥੇ ਹੜ੍ਹ ਪੀੜਤਾਂ ਦੀ ਡਟ ਕੇ ਸੇਵਾ ਕਰਨ ਦੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦਾ ਆਲੋਚਕਾਂ ਨੂੰ ਇੱਕ ਕਰਾਰਾ ਜਵਾਬ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਦਿੱਤਾ ਗਿਆ ਹੈ।
ਦੇਖੋ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਰੁੱਝੇ ਨੇ, ਉੱਥੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੁਝ ਐਸੇ ਲੋਕ ਨੇ ਜਿਹੜੇ ਆਪਦਾ ਦੇ ਵਿੱਚ ਵੀ ਅਵਸਰ ਲੱਭ ਰਹੇ ਤੇ ਉਹ ਕੋਈ ਮੌਕਾ ਨਹੀਂ ਖੁੰਝਾਉਂਦੇ ਬੇਵਜ੍ਹਾ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦਾ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿਰਮੌਰ ਸੰਸਥਾ ਹੈ, ਜਿਹਨੇ ਕੱਲ੍ਹ ਵੀ ਇੱਕ ਵੱਡਾ ਐਲਾਨ ਕੀਤਾ ਅੱਠ ਲੱਖ ਲੀਟਰ ਡੀਜ਼ਲ ਦੀ ਸੇਵਾ ਤੇ ਕਿਸਾਨਾਂ ਲਈ ਜਿਹੜੇ ਹੜ੍ਹ ਪ੍ਰਭਾਵਿਤ ਨੇ ਉਹਨਾਂ ਲਈ ਬੀਜ ਦੀ ਸੇਵਾ। ਸੋ ਐਸੀਆਂ ਸੰਸਥਾਵਾਂ ਦੇ ਉੱਤੇ ਵੀ ਇਹ ਲੋਕ ਸਵਾਲੀਆ ਨਿਸ਼ਾਨ ਖੜਾ ਕਰ ਰਹੇ, ਕਿਉਂਕਿ ਸਰਕਾਰਾਂ ਨਦਾਰਤ, ਇਹ ਕੰਮ ਸੀ ਸਰਕਾਰਾਂ ਦਾ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਸੂਬੇ ਦੀ ਸਰਕਾਰ ਹੋਵੇ, ਇਹਨਾਂ ਨੇ ਲੋਕਾਂ ਦੀ ਸੇਵਾ ਕਰਨੀ ਸੀ। ਤੇ ਸਰਕਾਰਾਂ ਕਦੋਂ ਜਰਦੀਆਂ ਨੇ ਕਿ ਜੇ ਸਰਕਾਰਾਂ ਫੇਲ ਹੋ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਦੀ ਰੂਹ ਹੈ, ਇਹ ਲੋਕਾਂ ਦੀ ਸੇਵਾ ਕਰੇ। ਸੋ ਸਰਕਾਰਾਂ ਦੇ ਬੰਦੇ ਹੁੰਦੇ ਨੇ ਨੇ ਸਰਕਾਰਾਂ ਦੇ, ਮੈਂ ਤਾਂ ਕਹਿੰਦਾ ਫੀਲੇ ਨੇ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਵਾਲ ਖੜੇ ਕਰ ਰਹੇ। ਪਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨਿਰੰਤਰ ਆਪਣੀ ਸੇਵਾ ਦੇ ਵਿੱਚ ਜੁਟੇ ਰਹਿਣਾ। ਇਹ ਲੋਕਾਂ ਦਾ ਜਵਾਬ ਦੇਣ ਨਾਲੋਂ ਆਪਾਂ ਸੇਵਾ ਦੇ ਨਾਲ ਇਹ ਲੋਕਾਂ ਦਾ ਜਵਾਬ ਦਈਏ, ਕਿਉਂਕਿ ਇਹਨਾਂ ਦੇ ਕੀ ਸਵਾਲ ਨੇ? ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾ ਕੇ ਨਗਦ ਪੈਸੇ ਫੜਾ ਰਹੇ। ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਭਾਈ ਜਿੱਥੇ ਬੰਨ ਪੂਰਿਆ ਜਾਣਾ ਹੈ, ਜਿੱਥੇ ਸਾਡੇ ਪੰਜਾਬ ਦੇ ਨੌਜਵਾਨ ਪਾਣੀ ਦੇ ਵਿੱਚ ਖੜੇ ਨੇ, ਲਾਈਫ ਜੈਕਟਾਂ ਪਾਈਆਂ ਨੇ, ਉੱਥੇ ਟਰੈਕਟਰਾਂ ਦੇ ਵਿੱਚ ਡੀਜ਼ਲ ਪੈਣਾ, ਉੱਥੇ ਫਿਰ ਕੀ ਚੈੱਕ ਕੱਟ ਕੇ ਦਿਆ ਕਰੀਏ ਵੀ ਪਹਿਲਾਂ ਉਹ ਬੈਂਕ 'ਚ ਜਾਵੇ ਫਿਰ ਉਹ ਪੈਸਾ ਕੈਸ਼ ਹੋਵੇ। ਦੂਜਾ ਸਵਾਲ ਕੀ ਚੱਕਦੇ ਨੇ? ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੈਸੇ ਦੇਣੇ ਸ਼ੁਰੂ ਕੀਤੇ, ਬਾਕੀ ਲੋਕਾਂ ਨੇ ਵੀ ਪੈਸੇ ਵੰਡਣੇ ਕਰਤੇ ਸ਼ੁਰੂ। ਚੰਗੀ ਗੱਲ, ਅਗਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਦੇਖ ਕੇ ਹੋਰ ਸੰਸਥਾਵਾਂ ਨੇ, ਹੋਰ ਵਿਅਕਤੀ ਵਿਸ਼ੇਸ਼ਾਂ ਨੇ ਪੰਜਾਬ ਦੀ ਇਸ ਆਪਦਾ ਦੇ ਵਿੱਚ ਲੋਕਾਂ ਦੀ ਮਦਦ ਲਈ ਪੈਸੇ ਦੇਣੇ ਸ਼ੁਰੂ ਕੀਤੇ ਨੇ, ਤਾਂ ਇਹ 'ਚ ਤਾਂ ਪੰਜਾਬੀਆਂ ਦਾ ਭਲਾ ਭਾਈ, ਤੁਹਾਡੇ ਕਿਉਂ ਢਿੱਡੀ ਪੀੜ ਹੋ ਗਈ?
ਸੋ ਇਹ ਲੋਕਾਂ ਦਾ ਕੰਮ ਹੈ ਸਿਰਫ ਸੇਵਾ ਨੂੰ ਨਿੰਦਣਾ, ਕਿਉਂਕਿ ਆਪ ਇਹ ਕੁਝ ਕਰ ਨਹੀਂ ਸਕਦੇ। ਜਦੋਂ ਬੰਦਾ ਆਪ ਨਾ ਕੁਝ ਕਰ ਸਕਦਾ ਹੋਵੇ, ਆਪਣੀ ਕੋਈ ਕੰਟਰੀਬਿਊਸ਼ਨ ਨਾ ਹੋਵੇ, ਫਿਰ ਉਹ ਦੂਜਿਆਂ ਦੀ ਸੇਵਾ ਦੇ ਉੱਤੇ ਸਵਾਲ ਚੁੱਕੇ ਉਹ ਆਪਣੀ ਪ੍ਰੈਜ਼ੈਂਸ ਦਿਖਾਉਣੀ ਚਾਹੁੰਦਾ। ਸੋ ਮੇਰੀ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਭਾਈ ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਐਸੇ ਨਿੰਦਕ ਨੇ, ਇਹਨਾਂ ਨੂੰ ਸੇਵਾ ਦੇ ਨਾਲ ਹੀ ਲੈ ਜਾਇਆ ਕਰੋ। ਉੱਥੇ ਇਹਨਾਂ ਨੂੰ ਇੱਕ ਪਾਸੇ ਕੁਰਸੀ ਦੇ ਕੇ ਠੰਡਾ ਪਾਣੀ ਪਿਲਾਇਆ ਕਰੋ ਕਿ ਜੀ ਪਾਣੀ ਪੀ ਪੀ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਨੂੰ ਭੰਡੋ, ਕਿਉਂਕਿ ਇਹ ਨਿੰਦਕਾਂ ਦੀ ਵੀ ਉੱਥੇ ਹਾਜ਼ਰੀ ਲੱਗ ਜੂਗੀ, ਇਹਨਾਂ ਦਾ ਕੰਮ ਵੀ ਹੁੰਦਾ ਰਹੂ ਤੇ ਲੋਕਾਂ ਨੂੰ ਵੀ ਦਿਖੂਗਾ ਕਿ ਕੌਣ ਸੇਵਾ ਕਰ ਰਿਹਾ ਤੇ ਕੌਣ ਭੰਡੀ ਪ੍ਰਚਾਰ ਕਰ ਰਿਹਾ। ਇਸ ਸਮੇਂ ਦੇ ਵਿੱਚ ਇਹ ਜਿਹੜੀ ਕੋਝੀ ਸਿਆਸਤ ਹੈ, ਇਹ ਸਿਆਸਤ ਪੰਜਾਬ ਦੇਖ ਰਿਹਾ ਤੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਸ਼੍ਰੋਮਣੀ ਅਕਾਲੀ ਦਲ ਐਸੇ ਨਿੰਦਕਾਂ ਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਆਪਣੀ ਐਨਰਜੀ ਤੇ ਆਪਣਾ ਜਿਹੜਾ ਕੀਮਤੀ ਇਹ ਸਮਾਂ ਇਹ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਲਾਉਣਾ ਚਾਹੁੰਦੇ ਹਾਂ। ਸੋ ਇਹ ਲੋਕਾਂ ਨੇ ਜਿੰਨਾ ਭੰਡੀ ਪ੍ਰਚਾਰ ਕਰਨਾ ਹੈ, ਇਹਨਾਂ ਦੀ ਸੌੜੀ ਸਿਆਸਤ ਇਹਨਾਂ ਨੂੰ ਮੁਬਾਰਕ।